ست ਸ੍ਰੀ ਅکال ਦੋਸਤੋ, ਸਵਾਗਤ ਹੈ ਤੁਹਾਡੇ ਮੇਰੇ ਬਲੌਗ ਦੇ ਵਿੱਚ। ਤੇ ਹੁਣ ਆਪਾਂ ਚੱਲੇ ਆ ਮੰਮੀ ਦੇ ਨਾਲ ਪੱਠੇ ਲੈਣ ਤੇ ਤੁਹਾਨੂੰ ਸਾਰਾ ਦਿਖਾਉਣੇ ਆ ਕਿੱਦਾਂ ਕੀ ਕੀ ਕਰਨਾ। ਤੇ ਚਲੋ ਆਜੋ ਚੱਲਦੇ ਆ ਆਪਾਂ। ਮੰਮੀ ਤੇ ਨਿਮਰਤ ਉਹ ਜਾਣ ਡਈਆਂ ਆ ਅੱਗੇ ਅੱਗੇ। ਤੇ ਹੁਣ ਲੈ ਕੇ ਆਉਣੇ ਆ ਆਪਾਂ ਪੱਠੇ ਮੰਮਾ ਦੇ ਨਾਲ ਤੇ ਨਾਲੇ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ। ਚਲੋ ਆਜੋ। ਮੀਂਹ ਦਾ ਕਰਕੇ ਲੈ ਗਏ ਹੋਣੇ, ਕਹਿੰਦੇ ਹੋਣੇ ਫੇਰ ਆ ਥੋੜ੍ਹੀ ਜਿਹੀ ਤਾਂ ਪਈ ਆ। ਆਹੋ, ਚੱਕ ਲਿਓ। ਕਿੱਡੀ ਕੁ ਦੂਰ ਜਾਣਾ?
ਮੰਮਾ, ਡੇਟ ਸ਼ੀਟ ਆਈ ਹੋਣੀ ਆ ਗਰੁੱਪ 'ਚ, ਡੇਟ ਸ਼ੀਟ ਗਰੁੱਪ 'ਚ ਆਈ ਹੋਣੀ ਆ ਤੇ ਮੈਨੂੰ ਦੱਸੀ। ਪਹਿਲਾ ਪੇਪਰ ਤਾਂ ਹੈ ਨਾ ਲੈਂਗੁਏਜ ਲਿਟ ਦਾ ਆ, ਫਿਰ ਦੂਜਾ ਲੈਂਗ ਦਾ ਆ, ਤੀਜਾ ਮੈਥ ਦਾ ਆ, ਚੌਥਾ ਮੈਨੂੰ ਪਤਾ ਨਹੀਂ, ਉਹ ਮੈਂ ਦੇਖਣਾ ਆ।
ਉਹ ਦੇਖੋ ਦੋਸਤੋ, ਕਿੱਥੋਂ ਕਿੰਨੀ ਦੂਰੋਂ ਆਏ ਆ। ਉਹ ਜਿੱਥੇ ਵਾਈਟ ਵਾਈਟ ਦਾ ਦੀਂਹਦਾ ਨਾ ਘਰ, ਉੱਥੋਂ ਆਏ ਆ ਆਪਾਂ ਏਡੀ ਦੂਰੋਂ। ਆਹ ਦੇਖੋ, ਇੰਨੀ ਦੂਰ ਆਏ ਆ ਆਪਾਂ, ਹੁਣ ਥੋੜ੍ਹਾ ਜਿਹਾ ਅੱਗੇ ਜਾਣਾ। ਮੌਸਮ ਉੱਦਾਂ ਇੰਨਾ ਗਰਮੀ ਨਹੀਂ ਹੈਗੀ ਕਿਉਂਕਿ ਮੀਂਹ ਬਹੁਤ ਪਿਆ ਨਾ, 2 ਦਿਨ ਹੋ ਗਏ ਮੀਂਹ ਪੈਂਦੇ ਨੂੰ, ਤਾਂ ਕਰਕੇ ਇੰਨੀ ਗਰਮੀ ਹੈ ਨਹੀਂ ਗੀ। ਹਵਾ ਵੀ ਚੱਲਦੀ ਪਈ ਆ। ਆਹ ਦਵਾਣੇ ਲੱਗੇ ਹੋਏ ਆ, ਆਹ ਸਾਰੇ ਦਵਾਣੇ ਦਵਾਣੇ ਲੱਗੇ ਆ। ਇੱਥੇ ਆਏ ਤਾਂ ਹੈ ਨਹੀਂ ਗੇ ਨਾ ਮੰਮੀ? ਆਹ ਜਿਹੜੇ ਇੱਥੇ ਕੰਮ ਕਰਦੇ ਆ। ਉਹ ਮੈਨੂੰ ਲੱਗਦਾ ਇਹਨਾਂ ਨੇ ਇੱਥੇ ਉਹ ਲਾਉਣਾ ਆ, ਸੋਲਰ ਸਿਸਟਮ ਨਹੀਂ ਹੁੰਦਾ ਜਿਹੜਾ ਲਾਈਟ ਤੋਂ, ਉਹ ਵਾਲਾ ਲਾਉਣਾ ਆ। ਇੱਥੇ ਵੀ ਰਹਿੰਦੇ ਆ ਆਹ। ਇੱਧਰ ਵੀ ਸਾਰੇ ਦਵਾਣੇ ਲੱਗੇ ਆ। ਆਹ ਵੀ ਸਾਰੇ ਦਵਾਣੇ ਹੀ ਆ, ਇੱਧਰ ਵੀ ਲੱਗੇ ਹੋਏ, ਇੱਧਰ ਵੀ ਸਾਰੇ ਦਵਾਣੇ ਲੱਗੇ ਆ। ਜਿਹੜਿਆਂ ਨੇ ਲਾਏ ਉਹ ਇੱਥੇ ਰਹਿੰਦੇ ਆ, ਆਹ ਮੋਟਰ ਤੇ ਰਹਿੰਦੇ ਇੱਥੇ। ਆਹ ਅਸੀਂ ਇੱਥੋਂ ਡੇਕਾਂ ਲੈ ਕੇ ਚੱਲੇ ਆਂ ਬੱਕਰੇ ਦੇ ਲਈ, ਕਿਉਂ ਉਹ ਡੇਕਾਂ ਹੀ ਖਾਂਦਾ ਆ, ਪੱਠੇ ਨਹੀਂ ਖਾਂਦਾ। ਫਿਰ ਆਹ ਡੇਕਾਂ ਬੱਕਰੇ ਲਈ ਲੈ ਕੇ ਜਾਣੀਆਂ ਆ।
ਨਹੀਂ, ਮੈਂ ਤਾਂ ਉਹਨੂੰ ਕਿਹਾ ਹੀ ਨਹੀਂ ਸੀ, ਉਹਨੇ ਫੋਨ ਕੀਤਾ। ਮੈਂ ਕਿਹਾ, ਕਹਿੰਦੀ ਅਸੀਂ ਦੇਖਿਆ ਕੋਲ ਬੈਠਾ ਸੀਗਾ। ਦਾ ਪੇੜ ਆ ਵੱਡਾ ਸਾਰਾ ਅੰਬ ਦਾ ਦਰਖਤ। ਯਾਰ, ਕਿੰਨੇ ਸਾਰੇ ਥੱਲੇ ਡਿੱਗੇ ਹੋਏ ਆ ਸਾਰੇ ਅੰਬ ਅੰਬ। ਛੋਟੇ ਛੋਟੀਆਂ ਅੰਬੀਆਂ ਥੱਲੇ ਨੀਚੇ ਗਿਰੀਆਂ ਹੋਈਆਂ ਆ ਸਾਰੀਆਂ। ਆਹ ਦੇਖ ਨਿਮਰਤ, ਕਿੰਨੀਆਂ ਇੱਧਰ ਪਈਆਂ। ਆਹ ਦੇਖੋ। ਲੋਕੀ ਕਹਿੰਦੇ ਰਹਿੰਦੇ ਆ ਹੁਣ, ਲੋਕਾਂ ਦੇ ਕਹਿਣ ਨੂੰ ਕੀ ਕਰਨਾ। ਚੱਕ ਲਾ, ਚੱਕ ਲਾ, ਚੁੱਕ ਲਾ। ਨਿਮਰਤ ਅੰਬੀਆਂ ਇਕੱਠੀਆਂ ਕਰਦੀ ਪਈ ਆ, ਨੀਚੇ ਗਿਰੀਆਂ ਹੋਈਆਂ। ਆਹ ਉੱਪਰ ਦੇਖੋ ਕਿੰਨੀਆਂ ਲੱਗੀਆਂ ਆ। ਆਹ ਦੇ ਲਟਕਦੀਆਂ ਪਈਆਂ। ਆਹ ਦੇਖ ਨਿਮਰਤ, ਉੱਪਰ ਕਿੰਨੀਆਂ ਲਟਕਦੀਆਂ ਆ। ਆਹ ਨੀਚੇ ਵੀ ਬਹੁਤ ਗਿਰੀਆਂ ਹੋਈਆਂ ਆ।
ਮੰਮੀ, ਇੱਧਰ ਤਾਂ ਵੱਡੀਆਂ ਵੱਡੀਆਂ।
ਹੁਣ ਅਸੀਂ ਘਰੇ ਚੱਲੇ ਆਂ ਦੋਸਤੋ, ਤੇ ਬਾਕੀ ਅਸੀਂ ਗੱਲ ਤੁਹਾਡੇ ਨਾਲ ਘਰੇ ਜਾ ਕੇ ਕਰਾਂਗੇ। ਦੋਸਤੋ, ਕਿੱਦਾਂ ਲੱਗਾ ਤੁਹਾਨੂੰ ਸਾਡਾ ਬਲੌਗ? ਤੇ I hope ਤੁਹਾਨੂੰ ਵਧੀਆ ਲੱਗਿਆ ਹੋਊਗਾ, ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ, ਤੇ ਮੇਰੇ ਚੈਨਲ ਨੂੰ ਸਪੋਰਟ ਕਰਿਓ ਕਿ ਜਿਹਦਾ ਕਰਕੇ ਅਸੀਂ ਅੱਗੇ ਤੋਂ ਅੱਗੇ ਬਸ ਵਧੀਏ। ਤੇ ਬਸ ਮੇਰੇ ਚੈਨਲ ਨੂੰ ਸਪੋਰਟ ਕਰੋ ਕਿ ਮੈਂ ਜਲਦੀ